ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਵਾਸਤੇ Italian Giza cotton ਦੇ ਵਿੱਚ ਐਮਬ੍ਰੋਇਡਰੀ ਵਾਲੇ ਸੂਟ ਲੈ ਕੇ ਆਏ ਹਾਂ। ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨਰ ਸੂਟ ਨੇਗੇ। ਇਹਨਾਂ ਦੇ ਨਾਲ ਆਪਾਂ ਸੈਲਫ ਲਾਈਨਿੰਗ ਵਾਲੇ ਔਰਗੈਂਜ਼ਾ ਦੇ ਦੁਪੱਟੇ ਲਗਾਏ ਨੇ। ਦੁਪੱਟਾ ਜਿਹੜਾ ਉਹ ਡਬਲ ਡਾਈ ਹੋਇਆ ਹੋਇਆ ਜੀ। ਸੂਟ ਦੇ ਨਾਲ ਦੇ ਕੰਟਰਾਸਟ ਕਲਰ ਦਾ ਹੀ ਆਪਾਂ ਨੇ ਦੁਪੱਟਾ ਰੈਡੀ ਕੀਤਾ। ਬਹੁਤ ਹੀ ਸੋਬਰ ਜੇ ਕਲਰਸ ਦੇ ਵਿੱਚ ਆਪਾਂ ਇਹ ਸੂਟ ਰੈਡੀ ਕੀਤੇ ਨੇਗੇ। ਲਾਈਟ ਡਾਰਕ ਤੁਸੀਂ ਜਿੱਦਾਂ ਦੇ ਵੀ ਕਲਰ ਪਸੰਦ ਕਰਦੇ ਹੋ, ਉਹ ਵਾਲੇ ਸੂਟ ਦੀ ਤੁਸੀਂ ਸਾਨੂੰ ਸਾਡੇ WhatsApp number ਤੇ ਬੁਕਿੰਗ ਕਰਾ ਸਕਦੇ ਹੋ ਜੀ। WhatsApp number ਮੈਂ ਸਕਰੀਨ ਦੇ ਉੱਪਰ ਹੀ ਮੈਂਸ਼ਨ ਕੀਤਾ ਹੈਗਾ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰ ਲਿਓ, ਤਾਂ ਕਿ ਤੁਹਾਨੂੰ ਵੀਡੀਓਜ਼ ਦੇ ਲੇਟੈਸਟ ਅਪਡੇਟਸ ਨੇ ਜਿਹੜੇ ਉਹ ਮਿਲ ਜਿਆ ਕਰਨ ਤੇ ਤੁਸੀਂ ਸਾਡੀ ਵੀਡੀਓ ਦੇਖ ਕੇ ਸੂਟ ਖਰੀਦ ਸਕੋ। ਆਪਾਂ ਤੁਹਾਡੇ ਲਈ ਡੇਲੀ ਸੂਟਾਂ ਦੀ ਵੀਡੀਓ ਪੋਸਟ ਕਰਦੇ ਹਾਂ। ਤੁਸੀਂ ਕਮੈਂਟ ਕਰਕੇ ਤੇ ਲਾਈਕ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਕਿੱਦਾਂ ਦੀ ਲੱਗੀ ਸਾਡੀ ਵੀਡੀਓ ਤੇ ਅੱਗੇ ਅਸੀਂ ਕਿਹੜੀ ਨੈਕਸਟ ਕਲੈਕਸ਼ਨ ਪੋਸਟ ਕਰੀਏ। ਬਹੁਤ ਹੀ ਸੋਹਣੇ ਸੂਟ ਨੇ ਇਹ, ਪਿਓਰ Giza cotton ਦੇ ਵਿੱਚ ਸੂਟ ਨੇ ਤੇ ਔਰਗੈਂਜ਼ਾ ਦਾ ਜਿਹੜਾ ਦੁਪੱਟਾ ਉਹ ਵੀ ਬਹੁਤ ਸੌਫਟ ਕੁਆਲਿਟੀ ਦਾ ਜੀ। ਬਿਲਕੁਲ ਵੀ ਰੈਸ਼ ਕੁਆਲਿਟੀ ਦਾ ਦੁਪੱਟਾ ਆਪਾਂ ਯੂਜ਼ ਨਹੀਂ ਕਰਦੇ। ਬਹੁਤ ਹੀ ਸੌਫਟ ਕੁਆਲਿਟੀ ਦੇ ਵਿੱਚ ਔਰਗੈਂਜ਼ਾ ਦਾ ਦੁਪੱਟਾ ਲਗਾਇਆ। Thank you ਜੀ, ਸਬਸਕ੍ਰਾਈਬ my channel.